ਬਮ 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 ਸ਼ਿਵ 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 ਸ਼ਿਵ। ਤੁਸੀਂ ਪਟਿਆਲਾ ਤੋਂ ਤਸਵੀਰਾਂ ਦੇਖ ਰਹੇ ਹੋ ਕਿ ਪ੍ਰਾਚੀਨ ਜਿਹੜਾ ਕਿ ਕੇਦਾਰਨਾਥ ਮੰਦਿਰ ਦੇ ਵਿੱਚ ਸ਼ਰਧਾਲੂ ਪੂਰੇ ਇਸ ਟਾਈਮ ਜਿਹੜਾ ਕਿ ਜਲ ਚੜਾਇਆ ਜਾ ਰਿਹਾ। ਸਵੇਰ ਤੋਂ ਹੀ ਵੱਖ-ਵੱਖ ਮੰਦਿਰਾਂ ਦੇ ਵਿੱਚ ਸ਼ਰਧਾਲੂਆਂ ਵੱਲੋਂ ਜਲ ਚੜਾਇਆ ਜਾ ਰਿਹਾ ਔਰ ਭੋਲੇਨਾਥ ਕੀ ਜਿਹੜੀ ਕਿ ਆਪਣੀ ਮਨੋਕਾਮਨਾ ਪੂਰੀ ਕਰਨ ਦੇ ਲਈ ਪੂਜਾ ਪਾਠ ਕੀਤਾ ਜਾ ਰਿਹਾ। ਸ਼ਿਵਰਾਤਰੀ ਦਾ ਤਿਉਹਾਰ ਹੈ। ਪਟਿਆਲਾ ਦਾ ਪ੍ਰਾਚੀਨ ਜਿਹੜਾ ਕਿ ਮੰਦਿਰ ਹੈਗਾ ਔਰ ਦੇਖ ਰਹੇ ਹੋ ਤੁਸੀਂ ਕਿ ਵੱਖ-ਵੱਖ ਸ਼ਰਧਾਲੂ ਆ ਰਹੇ ਨੇ, ਅ, ਮੱਥਾ ਟੇਕਣ ਦੇ ਲਈ, ਭਗਵਾਨ ਦੇ ਲਈ ਆ ਰਹੇ ਨੇ ਭਗਵਾਨ ਦੇ ਦਰ ਤੇ। ਸੋ ਅਸੀਂ ਜਿਹੜੇ ਉਹਨਾਂ ਦੇ ਆਗੂ ਹੈਗੇ ਆ, ਇਹਨਾਂ ਨਾਲ ਅ, ਗੱਲ ਵੀ ਕਰਨੀ। ਚੇਅਰਮੈਨ ਸਾਹਿਬ ਵੀ ਆਏ ਹੋਏ ਨੇ ਔਰ ਵੱਖ-ਵੱਖ ਪੀਆਰਟੀਸੀ ਦੇ ਚੇਅਰਮੈਨ ਮੌਕੇ ਤੇ ਜਿਹੜੇ ਕਿ ਨਤਮਸਤਕ ਹੋਣ ਆਏ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅ, ਸ਼ਰਧਾਲੂਆਂ ਦੀ ਜਿਹੜੀ ਕਿ ਲਾਈਨ ਲੱਗੀ ਪਈ ਹੈ, ਕਿਉਂਕਿ ਪ੍ਰਾਚੀਨ ਕਾਲੀ ਅ, ਜਿਹੜਾ ਕਿ ਇਹ ਮੰਦਿਰ ਹੈਗਾ ਅ, ਕੇਦਾਰਨਾਥ ਜੀ ਦਾ, ਜਿਹੜਾ ਕਿ ਪਟਿਆਲਾ ਤੇ ਸਥਿਤ ਹੈ। ਔਰ ਉਰੇ ਖਾਸ ਗੱਲ ਇਹ ਹੈ ਕਿ ਭੋਲੇਨਾਥ ਕੀ ਤਰਵੰਜਾ ਫੁੱਟ ਦੀ ਜਿਹੜੀ ਕਿ ਅ, ਮੂਰਤੀ ਉਹ ਲੱਗੀ ਪਈ ਹੈ। ਪ੍ਰਾਚੀਨ ਮੰਦਿਰ ਹੈ ਪਟਿਆਲਾ ਦੇ ਵਿੱਚ, ਜਿਹੜੇ ਕਿ ਪ੍ਰਾਚੀਨ ਮੰਦਿਰ ਕਿਲਾ ਚੌਂਕ ਦਾ ਪ੍ਰਾਚੀਨ ਮੰਦਿਰ, ਭੂਤਨਾਥ ਦਾ ਪ੍ਰਾਚੀਨ ਮੰਦਿਰ, ਕੇਦਾਰਨਾਥ ਦਾ ਹੋ ਗਿਆ ਜਾਂ ਤੁੰਗਨਾਥ ਦਾ ਮੰਦਿਰ। ਸਾਡੇ ਨਾਲ ਮੰਦਿਰ ਕਮੇਟੀ ਦੇ ਮੈਂਬਰ, ਅਸੀਂ ਗੱਲ ਕਰਦੇ ਹਾਂ, ਕਿਵੇਂ ਦਾ ਸਵੇਰ ਦਾ ਸ਼ਰਧਾਲੂ ਆ ਰਹੇ ਹੋ?
ਅੱਜ ਪ੍ਰਾਚੀਨ ਮੰਦਿਰ ਸ਼੍ਰੀ ਕੇਦਾਰਨਾਥ ਜੀ ਤੇ ਸਵੇਰੇ ਪੰਜ ਵਜੇ ਤੋਂ ਹੀ ਇਹ ਭੀੜ ਦੇਖਣ ਨੂੰ ਮਿਲ ਰਹੀ ਹੈ। ਔਰ ਲੋਕਾਂ ਨੂੰ ਸ਼ਿਵਰਾਤਰੀ ਦਾ ਉਤਸਵ ਨੂੰ ਲੈ ਕੇ ਇੰਨਾ ਲੋਕਾਂ 'ਚ ਹਜੂਮ ਹੈ ਕਿ ਬਈ ਭੋਲੇਨਾਥ ਦੇ ਅੱਜ ਚਾਰ ਚਾਰ ਪੰਜ ਪੰਜ ਘੰਟੇ ਲੋਕ ਲਾਈਨ ਮਾ ਲੱਗ ਕੇ ਮੱਥਾ ਟੇਕਦੇ ਨੇ।
ਇਸ ਮੰਦਿਰ ਦੀ ਇਤਿਹਾਸਿਕਤਾ ਬਾਰੇ?
ਇਹ ਮੰਦਿਰ ਸਨ ਅਠਾਰਾਂ ਸੌ ਬਵੰਜਾ 'ਚ ਮਹਾਰਾਜਾ ਪਟਿਆਲਾ ਜੀ ਦੁਆਰਾ ਬਣਾਇਆ ਗਿਆ ਸੀਗਾ ਤੇ ਪਟਿਆਲਾ ਵਾਸੀਆਂ ਲਈ ਬਣਾਇਆ ਗਿਆ ਸੀ, ਕਿਉਂਕਿ ਹਰ ਇੱਕ ਕੋਈ ਬੰਦਾ ਕੇਦਾਰਨਾਥ ਨਹੀਂ ਜਾ ਸਕਦਾ ਸੀਗਾ। ਸੋ ਕੇਦਾਰਨਾਥ ਗਏ ਸੀ, ਉਹਨਾਂ ਨੇ ਆ ਕੇ ਕੇਦਾਰਨਾਥ, ਤੁੰਗਨਾਥ, ਬਦਰੀਨਾਥ, ਭੂਤਨਾਥ, ਇਸ ਚਾਰ ਮੰਦਿਰ ਉਹਨਾਂ ਨੇ ਬਣਵਾਏ, ਜੋ ਕਿ ਆਪਣੇ ਪਟਿਆਲੇ ਸ਼ਹਿਰ ਦੇ ਕਿਆ ਪੂਰੇ ਪੰਜਾਬ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਬਹੁਤ ਦੂਰੋਂ ਦੂਰੋਂ ਸੰਗਤ ਇਸ ਮੰਦਿਰ ਸ਼੍ਰੀ ਕੇਦਾਰਨਾਥ ਵਿੱਚ ਆਉਂਦੀ ਹੈ।
ਤੋ ਬਿਲਕੁਲ ਮੰਦਿਰ ਦੇ ਇਤਿਹਾਸ ਬਾਰੇ ਦੱਸਿਆ। ਉਸ ਤੋਂ ਇਲਾਵਾ ਜਿਹੜੇ ਕਿ ਬਾਹਰ ਵੱਖ-ਵੱਖ ਲੰਗਰ ਸਟਾਲਾਂ ਲੱਗੀਆਂ ਪਈਆਂ ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਦਾ ਬਹੁਤ ਹੀ ਜਿਹੜਾ ਕਿ ਪ੍ਰਾਚੀਨ ਮੰਦਿਰ ਹੈਗਾ ਇਹ। ਸੋ ਮੰਦਿਰ ਦੇ ਬਾਹਰ ਜਿਹੜੀ ਸ਼ਿਵ ਭੋਲੇਨਾਥ ਕੀ ਅ, ਜੋ ਪਚਵੰਜਾ ਫੁੱਟ ਦੇ ਕਰੀਬ ਦੀ ਇਹ ਪ੍ਰਤਿਮਾ ਮੂਰਤੀ ਲੱਗੀ ਪਈ ਹੈ, ਲੋਕ ਉੱਥੇ ਵੀ ਦਰਸ਼ਨ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ, ਕਿਉਂਕਿ ਹਰ ਇੱਕ ਸ਼ਰਧਾਲੂ ਜਦੋਂ ਆਉਂਦਾ ਹੈ ਤਾਂ ਆਪਣੇ ਪਰਿਵਾਰਕ ਦੇ ਨਾਲ ਉਰੇ ਮੱਥਾ ਟੇਕਣ ਆਉਂਦੇ, ਤਾਂ ਇਸ ਮੂਰਤੀ ਦੇ ਕੋਲ ਖੜ ਕੇ ਇੱਕ ਫੋਟੋ ਵੀ ਖਿਚਾਈ ਜਾਂਦੀ ਹੈ, ਯਾਦਗਾਰ ਫੋਟੋ ਹੁੰਦੀ ਹੈ। ਉਸ ਤੋਂ ਇਲਾਵਾ ਤੁਸੀਂ ਇੱਧਰ ਵੀ ਦੇਖ ਰਹੇ ਹੋ ਕਿ ਨੰਦੀ ਬੈਲ ਜੀ ਦੀ ਵੀ ਜਿਹੜੀ ਅ, ਮੂਰਤੀ ਹੈਗੀ, ਉਹ ਵੀ ਹੈਗੀ ਹੈ। ਲੋਕ ਆਪਣੀ ਇਸ ਉਰੇ ਆਏ ਯਾਦਗਾਰ ਜਿਹੜੀ ਕਿ ਤਸਵੀਰ ਉਸ ਨੂੰ ਦੇਖਦੇ ਨੇ ਔਰ ਉਸ ਤੋਂ ਇਲਾਵਾ ਪਰਿਵਾਰ ਦੇ ਨਾਲ ਆ ਕੇ ਉਰੇ ਮੱਥਾ ਟੇਕਦੇ ਨੇ। ਪਟਿਆਲਾ ਦਾ ਜਿਹੜਾ ਕਿ ਇਹ ਬਹੁਤ ਹੀ ਪ੍ਰਾਚੀਨ ਮੰਦਿਰ ਹੈ ਔਰ ਤ- ਜਿਹੜਾ ਕਿ ਕੇਦਾਰਨਾਥ ਦਾ, ਜਿੱਥੇ ਲੋਕ ਸਵੇਰ ਤੋਂ ਹੀ ਸ਼ਿਵਰਾਤਰੀ ਦੇ ਮੌਕੇ ਤੇ ਆਪਣਾ ਉਰੇ ਮੱਥਾ ਟੇਕ ਰਹੇ ਨੇ।